ਤਰਾਜੀ ਇਹ ਅੱਗ ਪੂਰੇ ਮੇਰਾਗਲ ਜਿਹੜੀ ਆ ਵੇਟ ਏਰੀਏ ਦੀ ਸਾਰੀ ਬਿਲਟ ਹੈ तकरीबन ਸਾਰੀ ਹੀ ਅੱਗ ਦੇ ਸਿਕੰਜੇ ਚਾ ਪਰ ਪ੍ਰਮਾਤਮਾ ਕਿਰਪਾ ਕਰੇ ਰੱਬ ਦਾ ਸ਼ੁਕਰ ਹੈ ਇੱਥੇ ਖੜੇ ਆ ਜਿੱਥੇ ਮੈਂ ਖੜਾ ਤਿੰਨ ਫਾਇਰ ਬ੍ਰਿਗੇਡ ਇੱਥੇ ਲੱਗੀਆਂ ਆ ਤਿੰਨ ਲਗ ਸੱਤ ਟੈਂਕਰ ਆ ਵੱਡੇ ਅਸੀਂ ਕਾਬੂ ਪਾ ਰਹੇ ਹਾਂ ਇਸ ਤੇ ਵੀ ਇਹ ਵਾਲਾ ਦਾ 70% ਅਸੀਂ 80% ਕਾਬੂ ਬਾਲਿਆ ਹੁਣ ਸਿਕੰਜੇ ਦੇ ਵਿੱਚ ਅਸੀਂ ਬਾਕੀ ਵੀ ਤਾਂ ਮੈਂ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਅੱਜ ਅੱਗ ਬੁਝਾਉਣ ਦੇ ਵਿੱਚ ਸਾਥ ਦਿੱਤਾ ਚਾਹੇ ਤਿੰਨ ਕਾ ਦਿੱਤਾ ਚਾਹੇ ਕਿੰਨਾ ਦਿੱਤਾ ਮੈਂ ਸਾਰਿਆਂ ਨੂੰ ਸਲੂਟ ਕਰਦਾ ਕਿਉਂਕਿ ਇਹ ਇੱਕ ਕਹਿ ਲਓ ਕੁਦਰਤ ਦੀ ਗੱਲ ਹੁੰਦੀ ਆ ਪਤਾ ਨਹੀਂ ਕਿੰਨੇ ਅੱਗ ਲਾਈ ਆ ਹੁਣ ਕਿ ਉਹਦਾ ਨਾਮ ਲੈ ਲਈਏ ਜਿਨ੍ਹਾਂ ਕੋਲ ਪਰ ਉਹਨੇ ਆਪਣੇ ਥੋੜੇ ਜਿਹੇ ਫਾਇਦੇ ਲਈ ਅੱਗ ਲਾਈ ਪਰ ਜਿਆਰਾ ਏਕੜ ਜਿਹੜਾ ਲੋਕਾਂ ਦੀਆਂ ਫਸਲਾਂ ਸਕਾਰਤੀਆਂ ਜਿੰਨੀ ਮਾਵਾਂ ਕੁੱਤਾ ਮੰਗੋ ਫਲਾ ਨੂੰ ਪਾ ਲਿਆ ਸੀ ਪਰ ਕੋਈ ਗੱਲ ਨਹੀਂ ਕਿਸਾਨ ਵੀਰੋ ਤੁਹਾਡੇ ਨਾਲ ਆ ਹੱਲੇ ਵੀ ਇੱਥੇ ਖੇਤਾਂ ਜਿਹੜਾ ਭਜਾ ਕੇ ਜਾਵਾਂਗੇ ਔਰ ਭਗਵਾਨਤਮਨ ਦੀ ਸਰਕਾਰ ਆ ਘਬਰਾਇਓ ਨਾ ਮਾਜਵਾ ਵੀ ਜਰੂਰ ਮਿਲੂਗਾ ਮੈਂ ਆਲਰੇਡੀ ਪ੍ਰੋਸੀਸ਼ਨ ਮੇਰੇ ਨਾਲ ਹੀ ਸਗੇ ਜਿਹਦੇ ਜਿਹਦੇ ਵੀ ਖੇਤ ਸੜੇ ਆ ਕਿੰਨੇ ਕਿੰਨੇ ਉਲਿਖਤੀ ਰੂਪ ਚ ਅਸੀਂ ਲੈ ਰਹੇ ਆ ਜਿਹੜਾ ਕੋਈ ਰਹਿ ਜਾਏਗਾ ਕਿਉਂਕਿ ਹੁਣ ਹਨੇਰਾ ਹੋਈ ਜਾਂਦਾ ਤੇ ਸਵੇਰੇ ਕੱਲ ਸੋਮਵਾਰ ਅਫਸਰਾਂ ਨੇ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ ਪਿੰਡਾਂ ਦੇ ਮਰਦਾਂ ਚਮਾਰੀ ਕਰਕੇ ਉਹਨਾਂ ਦਾ ਆਪਾ ਬਾਇੜਾ ਟੱਕਾ ਇਕੱਠਾ ਕਰ ਲਵਾਂਗੇ ਕਿਤੇ ਕਿੰਨੇ ਦਾ ਥੈਂਕ ਯੂ ਬਾਕੀ ਪਰਮਾਤਮਾ ਸਹਾਇ ਜੀ ਸਿੰਘ ਜੀ ਤੁਹਾਡੀ ਕੀਤੇ ਨੂੰ ਅਗਲ ਕੀ ਪਿਆ ਨਿੱਕੀ ਕਰਨ ਜਾਂਦੇ ਮੇਰਾ ਨਾਮ ਜੀ ਸਿੰਘ ਮੇਰੇ ਫਾਦਰ ਜੀ ਦਾ ਨਾਮ ਬੜੀ ਸਾਡੀ ਜਮਾਹ ਕਰਤਾਰ ਸਿੰਘ ਪਿੰਡ ਤਲਵੰਡੀ ਡੱਡੀਆਂ ਮੈਂ ਇੱਥੇ ਟੂੜੀ ਬਣਾ ਰਿਹਾ ਸੀ ਤੇ ਬਿਜਲੀ ਦੀ ਤਾਰ ਟੁੱਟਣ ਕਰਨਾ ਪਟਾਕਾ ਪੈਣ ਨਾਲ ਅੱਗ ਲੱਗ ਗਈ ਬਹੁਤ ਜਿਆਦਾ ਤੇਜ਼ ਅੱਗ ਲੱਗਣ ਕਰਨਾ ਮੇਰਾ 150 ਏਕੜ ਕਿਲਾ ਦਾ ਨਾੜ ਸੜ ਕੇ ਸੁਆਹ ਹੋ ਗਿਆ ਤੇ ਮੇਰੀ ਟ੍ਰੈਲੀ ਟੂੜੀ ਵਾਲੀ ਨੂੰ ਵੀ ਅੱਗ ਪੈ ਗਈ ਤੇ ਮੇਰੇ ਰਿਪਰ ਨੂੰ ਵੀ ਅੱਗ ਪੈ ਗਈ ਇਹਦੇ ਵਿੱਚ ਮੇਰਾ ਬਹੁਤ ਨੁਕਸਾਨ ਹੋਇਆ ਹੈ ਤੇ ਮੈਂ ਸਰਕਾਰ ਅੱਗੇ ਇਹ ਮੰਗ ਕਰਨਾ ਵਾ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਸੇ ਕਰਕੇ ਇਹਦੇ ਨਾਲ ਹੀ ਸੜਕ ਵੀ ਅੱਗ ਪਾਰ ਕਰ ਗਈ ਤੇ ਟਾਈਗਰੇਡ ਦੀਆਂ ਗੱਡੀਆਂ ਵੀ ਮੰਗਾਈਆਂ ਤੇ ਉਹਨਾਂ ਨੇ ਸਾਡੇ ਨਾਲ ਲਾ ਕੇ ਹਾਲ ਦੀ ਘੜੀ ਟਰੈਕਟਰਾਂ ਤੱਕ ਵੀ 20 ਤੋਂ 50 ਟਰੈਕਟਰ ਸੀ ਕੋਈ ਜੀਵਿੰਦਾ ਭਰਾਵਾਂ ਦੇ ਨਾਲ ਸਾਰਿਆਂ ਨੇ ਰਲ ਕੇ ਅੱਗ ਦੇ ਥੋੜਾ ਬੋਧਾ ਤੇ ਕਾਬੂ ਪਾਇਆ ਪਿੰਡ ਵਾਲੇ ਆਏ ਤੇ ਪਿੰਡ ਵਾਲੇ ਵੀ ਪਹੁੰਚੇ ਸਾਡੇ ਨਾਲ ਉਹਨਾਂ ਨੇ ਵੀ ਸਹਿਯੋਗ ਦਿੱਤਾ ਤੇ ਆਪਾਂ ਅੱਗ ਦੇ ਥੋੜਾ ਤੇ ਕੰਟਰੋਲ ਪਾ ਗਏ ਉਹ ਬੜੀ ਸਹੀ ਗੱਲ ਹੈ ਰੱਬ ਦੇ ਰੰਗ ਵੇਖ ਰਿਹਾ ਤੇ ਮੌਕੇ ਤੇ ਫਾਇਰ ਬਿਟਾ ਵੀ ਪਹੁੰਚ ਗਿਆ ਕੀ ਕਹਿਣਾ ਚੰਗਾ ਕਿੰਨੇ ਟਾਈਮ 'ਚ ਪਹੁੰਚ ਗਿਆ ਇਹ ਫਾਈਬਰੇਡ ਦੀ ਗੱਡੀ ਵੀਰ ਜੀ ਪਹੁੰਚ ਗਈ ਸੀ ਆਪਣੇ ਅੱਧੇ ਘੰਟੇ ਤੱਕ ਪਹੁੰਚ ਗਈ ਸੀ 20 ਮਿੰਟਾਂ ਦੇ ਵਿੱਚ ਵਿੱਚ ਗੱਡੀ ਆ ਗਈ ਸੀ